ਦੇਖੋ, ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਸਵਰਨਕਾਰ ਭਾਈਚਾਰੇ ਵੱਲੋਂ ਇੱਕ ਮੀਟਿੰਗ ਕੀਤੀ ਗਈ। ਉਸ ਸਮੱਸਿਆ ਜੋ ਇਹਨਾਂ ਦੀ ਹੈ, ਉਹ ਸਾਂਝੀ ਹੈ, ਲੇਕਿਨ ਅੱਜ ਜਿਹੜੀ ਮੀਟਿੰਗ ਕੀਤੀ ਗਈ ਤੇ ਅੱਜ ਜਿਹੜਾ ਪ੍ਰੈਸ ਕਾਨਫਰੰਸ ਕੀਤਾ ਗਿਆ ਹੈ, ਉਹ ਵਿਸ਼ੇਸ਼ ਕਰਕੇ ਕੁਝ ਸਾਡੇ ਭਰਾ, ਜਿਹਦੇ ਵਿੱਚ ਸਹਜਰਾ ਸਾਹਿਬ ਵੀ ਹੈ, ਇਹ ਜਾ ਰਹੇ ਸੀਗੇ ਬਰੇਲੀ। ਆਮ ਤੌਰ ਤੇ ਜੋ ਅੰਮ੍ਰਿਤਸਰ ਦੇ ਸਵਰਨਕਾਰ ਭਰਾ ਨੇ, ਇਹਨਾਂ ਦਾ ਬਿਜ਼ਨਸ ਮੁੰਬਈ ਤੱਕ ਤੇ ਉਹਦਾ ਕਲਕੱਤਾ ਤੱਕ ਚੱਲਦਾ ਹੈ। ਇਹ ਯੂਪੀ ਜਾ ਰਹੇ ਸੀ, ਬਰੇਲੀ ਜਾ ਰਹੇ ਸੀ। ਰਾਹ ਦੇ ਵਿੱਚ ਦੇਖੋ, ਲੁਧਿਆਣੇ ਤੋਂ ਕੋਈ ਮੁਖਬਰੀ ਹੋਈ ਹੈ ਔਰ ਅੰਬਾਲੇ ਦੇ ਵਿੱਚ ਇਹਨਾਂ ਦਾ ਸਮਾਨ ਜੋ ਸੋਨਾ ਚਾਂਦੀ ਗਹਿਣਾ ਸੀਗਾ, ਉਹ ਉਤਾਰ ਲਿਆ ਗਿਆ ਔਰ ਸੋਨਾ ਚਾਂਦੀ ਗਹਿਣਾ ਸੀਗਾ, ਉਹ ਉਤਾਰ ਲਿਆ ਗਿਆ ਔਰ ਇਹਨਾਂ ਤੇ ਆਰਪੀਐਫ ਵੱਲੋਂ ਸਮਗਲਿੰਗ ਦਾ ਮੁਕੱਦਮਾ ਦਰਜ ਕਰ ਦਿੱਤਾ। ਸੁਣੋ ਤਾਂ ਸਹੀ, ਜੋ ਅਖਬਾਰ ਦੇ ਵਿੱਚ ਹੈ, ਸੁਣੋ, ਜੋ ਅਖਬਾਰ ਦੇ ਵਿੱਚ ਹੈ ਜੀ, ਮੈਂ ਅਖਬਾਰ ਦੀ ਗੱਲ ਕਰਦਾ ਹਾਂ, ਤੁਸੀਂ ਆਪਣੀ ਗੱਲ ਬਾਅਦ ਦੇ ਵਿੱਚ ਦੱਸਣੀ ਹੈ। ਜੋ ਅਖਬਾਰ ਕਹਿ ਰਿਹਾ ਹੈ ਨਾ, ਅਖਬਾਰ ਦੇ ਵਿੱਚ।
ਹਾਂਜੀ ਹਾਂਜੀ।
ਹੁਣ ਗੱਲ ਤਾਂ ਇਹ ਹੈ ਕਿ ਇਹ ਦੇਖਣਾ ਹੈ, ਇੱਥੋਂ ਮਾਲ ਲੈ ਕੇ ਬਹੁਤ ਸਾਰੇ ਵਪਾਰੀ ਜਾਂਦੇ ਨੇ ਸੋਨਾ ਚਾਂਦੀ ਲੈ ਕੇ। ਇਹ ਫਸਟ ਟਾਈਮ ਇਸ ਤਰ੍ਹਾਂ ਦਾ ਕੇਸ ਹੋਇਆ ਹੈ ਔਰ ਇਹਨਾਂ ਨੇ ਮੇਰੀ ਨੋਟਿਸ ਦੇ ਵਿੱਚ ਗੱਲ ਲਿਆਂਦੀ। ਖਾਸ ਕਰ ਸਰਦਾਰ ਬਲਵਿੰਦਰ ਸਿੰਘ ਜੀ, ਉਹਨਾਂ ਨੇ ਮੇਰੇ ਨਾਲ ਗੱਲ ਕੀਤੀ। ਉਹਨਾਂ ਨੇ ਮੈਨੂੰ ਇਹ ਕਿਹਾ ਕਿ ਅਸੀਂ ਇੱਕ ਮੀਟਿੰਗ ਰੱਖ ਰਹੇ ਹਾਂ, ਇਸ ਮੀਟਿੰਗ ਦੇ ਵਿੱਚ ਤੁਹਾਨੂੰ ਅਸੀਂ ਬੁਲਾ ਰਹੇ ਹਾਂ ਬਤੌਰ ਐਮਐਲਏ ਵੀ ਤੇ ਬਤੌਰ ਭਰਾ ਵੀ। ਮੈਂ ਨਿੱਜੀ ਤੌਰ ਤੇ ਵੀ ਆਇਆ ਹਾਂ, ਬਤੌਰ ਐਮਐਲਏ ਵੀ ਆਇਆ ਹਾਂ। ਜੋ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਉਹ ਉਸ ਤਰੀਕੇ ਦਾ ਸੀਗਾ। ਹੁਣ ਅਸੀਂ ਲੀਗਲ ਐਂਗਲ ਤੋਂ ਐਗਜ਼ਾਮਿਨ ਕਰਾਂਗੇ ਇਸ ਚੀਜ਼ ਨੂੰ। ਮੈਂ ਇਹਨਾਂ ਨੂੰ ਇਹ ਵੀ ਕਹਿ- ਕਿਹਾ ਕਿ ਇੱਕ ਨੌ ਮੈਂਬਰੀ, ਗਿਆਰਾਂ ਮੈਂਬਰੀ ਕਮੇਟੀ ਕੋਈ ਬਣਾ ਲਓ ਔਰ ਜੋ ਕਮੇਟੀ ਡਿਸਾਈਡ ਕਰੇਗੀ ਫਰਦਰ ਕੋਰਸ ਆਫ ਐਕਸ਼ਨ, ਕਿ ਆਗੇ ਦੀ ਸਾਡੀ ਸਟ੍ਰੈਟਜੀ ਕੀ ਰੱਖਣੀ ਹੈ, ਅਸੀਂ ਉਸ ਤਰੀਕੇ ਦੇ ਨਾਲ ਕਰਾਂਗੇ। ਜੋ ਇਹਨਾਂ ਦੇ ਖਿਲਾਫ ਮੁਕੱਦਮਾ ਬਣਾਇਆ ਗਿਆ ਹੈ, ਸਾਡਾ ਇਹੀ ਪ੍ਰਯਾਸ ਰਹੇਗਾ ਕਿ ਉਸ ਮੁਕੱਦਮੇ ਨੂੰ ਕੈਂਸਲ ਕਰਾਉਣਾ, ਇਹਨਾਂ ਦੇ ਨਾਲ ਜੋ ਨਾਇਨਸਾਫੀ ਹੋਈ ਹੈ ਉਸ ਦੀ ਭਰਪਾਈ ਕਰਨੀ ਤੇ ਨੰਬਰ ਦੋ, ਕੱਲ੍ਹ ਤੋਂ ਕਿਸੇ ਦੇ ਨਾਲ ਇਸ ਤਰੀਕੇ ਦਾ ਨਾ ਹੋਵੇ, ਉਹਦੇ ਵਾਸਤੇ ਵੀ ਉਪਾਅ ਸੋਚਣਾ ਹੈ, ਇੱਕ ਸਟ੍ਰੈਟਜੀ ਬਣਾਉਣੀ ਹੈ। ਇਹ ਸਾਡਾ ਮਕਸਦ ਹੈ।
ਇਸ ਮੁੱਦੇ ਨੂੰ ਲੈ ਕੇ ਹਾਈ ਕਮਾਂਡ ਨਾਲ ਗੱਲ ਕੀਤੀ ਜਾਏਗੀ?
ਦੇਖੋ, ਹਾਈ ਕਮਾਂਡ ਦੇ ਨਾਲ ਵੀ ਗੱਲ ਕੀਤੀ ਜਾਊਗੀ, ਜਿਹੜੇ ਆਰਪੀਐਫ ਦੇ ਆਫੀਸਰਸ ਨੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਊਗੀ, ਕਿਉਂਕਿ ਦੇਖੋ, ਆਰਪੀਐਫ ਦਾ ਮਕਸਦ ਕੁਝ ਹੋਰ ਹੁੰਦਾ ਹੈ, ਚਾਰਟਰ ਆਫ ਡਿਊਟੀ ਜਿਹੜੀ ਹੁੰਦੀ ਹੈ ਨਾ, ਉਹ ਕੁਝ ਹੋਰ ਹੁੰਦੀ ਹੈ। ਮੇਨਲੀ ਉਹ ਜੋ ਰੇਲਵੇ ਦੀ ਪ੍ਰਾਪਰਟੀ ਹੁੰਦੀ ਹੈ, ਉਸ ਦੀ ਸੁਰੱਖਿਆ ਵਾਸਤੇ ਹੁੰਦੇ ਨੇ ਤੇ ਜੇਕਰ ਕੋਈ ਮੇਜਰ ਕ੍ਰਾਈਮ ਹੁੰਦਾ ਹੈ, ਉਹ ਤਾਂ ਚਲੋ ਕਰ ਸਕਦੇ ਨੇ, ਅਦਰਵਾਈਜ਼ ਇਸ ਤਰ੍ਹਾਂ ਦੀ ਕਾਰਵਾਈ ਕਰਨ ਦਾ ਕੋਈ ਉਹਨਾਂ ਦਾ ਜੋ ਚਾਰਟਰ ਆਫ ਡਿਊਟੀ ਹੈ, ਉਹਦੇ ਵਿੱਚ ਹੁੰਦਾ ਨਹੀਂ ਹੈ। ਉਹਨਾਂ ਨੇ ਕਿਉਂ ਕੀਤਾ, ਕਿਸ ਤਰੀਕੇ ਦੇ ਨਾਲ ਕੀਤਾ, ਇਹ ਸਾਰਾ ਅਸੀਂ ਸਟੱਡੀ ਕਰਾਂਗੇ ਔਰ ਹਾਇਰ ਲੈਵਲ ਤੇ ਅਸੀਂ ਗੱਲ ਕਰਾਂਗੇ। ਗੱਲ ਕਰਕੇ ਇਹਨਾਂ ਨੂੰ ਵੀ ਇਨਸਾਫ ਦਿਲਾਉਣਾ ਹੈ ਔਰ ਅੱਗੇ ਤੋਂ ਕਿਸੇ ਦੇ ਨਾਲ ਇਸ ਤਰੀਕੇ ਦਾ ਨਾ ਹੋਵੇ, ਉਹਦੇ ਵਾਸਤੇ ਵੀ ਇੱਕ ਸਟ੍ਰੈਟਜੀ ਬਣਾਵਾਂਗੇ।
ਪ੍ਰਧਾਨ ਹੈ ਪੰਜਾਬ ਦਾ ਔਰ ਐਕਸ ਕਾਉਂਸਲਰ ਵੀ ਹਾਂ। ਅਸੀਂ ਸਾਰੇ ਚੌਂਕ ਟਾਹਲੀ ਵਾਲੇ ਇੱਕ ਬਹੁਤ ਵੱਡੀ ਇੱਕ ਸਾਡੀ ਸੰਸਥਾ ਵੀ ਆ, ਇੱਕ ਬਰਾਦਰੀ ਵੀ ਹੈ, ਜਿਹੜੀ ਕਿ ਉਹਦੇ ਵਿੱਚ ਇਹ ਨਹੀਂ ਕਿ ਇਕੱਲੇ ਸੁਨਿਆਰੇ ਹੀ ਆ, ਰਾਮਗੜ੍ਹੀਏ ਹੋਰ ਵੀ ਬਰਾਦਰੀਆਂ ਨੇ, ਉਹ ਸਾਰੇ ਇਸ ਕੰਮ ਨਾਲ ਜੁੜੇ ਨੇ, ਸਭ ਰੋਜੀ ਰੋਟੀ ਖਾਂਦੇ ਨੇ। ਅਸੀਂ ਇੱਥੋਂ ਜਦੋਂ ਚੱਲਦੇ ਹਾਂ, ਆਰਪੀਐਫ ਦਾ ਮਤਲਬ ਹੈ ਰੇਲਵੇ ਪ੍ਰਾਪਰਟੀ ਫੋਰਸ, ਉਹਦੀ ਰੱਖਿਆ ਕਰਨੀ, ਨਾ ਕਿ ਸਾਡਾ ਮਾਲ ਖਲਵਾਉਣ ਦਾ ਉਹਨਾਂ ਦਾ ਕੋਈ ਹੱਕ ਬਣਦਾ ਹੀ ਨਹੀਂ। ਕੋਈ ਕਾਇਦਾ ਕਾਨੂੰਨੀ, ਅਗਰ ਤੁਸੀਂ ਰੇਲਵੇ ਦਾ ਅਹ, ਕਾਨੂੰਨ ਕੱਢ ਕੇ ਵੇਖੋਗੇ ਤੇ ਉਹ 'ਚ ਆਰਪੀਐਫ ਦਾ ਮਤਲਬ ਸਮਝ ਲਓ, ਇਹ ਕਿਸੇ ਬੰਦੇ ਨੂੰ ਤੰਗ ਕਰ ਸਕਦੇ ਆ? ਨਹੀਂ ਕਰ ਸਕਦੇ। ਪੰਜਾਬ ਵਿੱਚ ਅਸੀਂ ਚੱਲੇ ਆ, ਸਾਨੂੰ ਇਹਨਾਂ ਨੇ ਲੁਧਿਆਣੇ ਚੱਲੇ ਆ, ਹਾਲੇ ਕਿ ਇਹਨਾਂ ਦਾ ਇਲਾਕਾ ਸਾਹਨੇਵਾਲ ਤੋਂ ਚਾਲੂ ਹੁੰਦਾ ਹੈ, ਇਹ ਉੱਥੋਂ ਚੱਲ ਹੀ ਨਹੀਂ ਸਕਦੇ, ਲੁਧਿਆਣੇ ਚੜ੍ਹ ਹੀ ਨਹੀਂ ਸਕਦੇ ਅੰਬਾਲੇ ਵਾਲੇ। ਉੱਤੋਂ ਚੜ੍ਹ ਕੇ ਸਾਡੇ ਮਾਲ ਨੂੰ ਇੱਕ ਇੱਕ ਚੀਜ਼ ਚੈੱਕ ਕੀਤੀ ਹੈ, ਪੂਰਾ ਸਟਾਫ ਆਇਆ। ਅਸੀਂ ਉਹਨੂੰ ਇੱਕ ਗੱਲ ਕਹੀ ਹੈ, ਬਿੱਲ ਦਿਖਾਇਆ, ਦੇਖੋ ਸਾਡਾ ਇੱਕ ਨੰਬਰ ਦਾ ਬਿੱਲ ਹੈ। ਉਹ ਇੰਨੇ ਅਨਪੜ੍ਹ ਬੰਦੇ, ਉਹਨਾਂ ਨੂੰ ਇਹ ਨਹੀਂ ਪਤਾ, ਕਹਿੰਦੇ ਨਹੀਂ ਨਕਲੀ ਬਿੱਲ ਹੈ ਜੀ। ਅਖੀਰ ਉਹਨਾਂ ਨੇ ਸਾਨੂੰ ਲੈ ਗਏ, ਰਾਤ ਦੇ ਗਿਆਰਾਂ ਵਜੇ ਸਾਨੂੰ ਉੱਥੇ ਉਹਨਾਂ ਨੇ ਅੰਬਾਲੇ ਉਤਾਰਿਆ। ਅੰਬਾਲੇ ਉਤਾਰਨ ਤੋਂ ਬਾਅਦ ਉਹਨਾਂ ਨੇ ਮਾਲ ਖੋਲਤਾ ਔਰ ਮਾਲ ਖੋਲ ਕੇ ਉਹਦੇ ਵਿੱਚ ਮੇਰੇ ਆ ਸਾਥੀ ਬੈਠੇ ਨੇ ਪਿੱਛੇ ਆ, ਚਾਰ ਪੰਜ ਬੰਦੇ ਨੇ, ਉਹਨਾਂ ਚਾਰ ਪੰਜ ਇਹ ਨੇ, ਹੋਰ ਛੇ ਸੱਤ ਅੱਠ ਦਸ ਬੰਦੇ ਸੀ, ਉਹਨਾਂ ਦਾ ਮਾਲ ਬਦਲ ਲੈਂਦਾ। ਇਹਦੇ ਚ ਨਾ ਪਰਸੈਂਟੇਜ ਹੁੰਦੀ ਆ, ਕੋਈ ਚਾਲੀ ਟੈਂਚ ਦਾ ਮਾਲ, ਕੋਈ ਪੰਜਾਹ ਦਾ, ਕੋਈ ਸੱਠ ਦਾ ਹੁੰਦਾ। ਉਹਨੂੰ ਕੀ ਕੀਤਾ ਉਹਨਾਂ ਨੇ, ਵਜਨ ਕੀਤਾ ਔਰ ਇਸ ਤਰ੍ਹਾਂ ਕਰਤਾ ਵੀ ਸਾਰਾ ਸੋਨਾ, ਇਹ ਸਾਰਾ ਸੋਨਾ ਨਗਾ ਸਮੇਤ, ਵਜਨ ਸਮੇਤ। ਇਹ ਨਹੀਂ ਪਤਾ ਵੀ ਇਹਨਾਂ ਨੂੰ ਇੰਨੀ ਸਮਝ ਨਹੀਂ ਪਰਸੈਂਟੇਜ ਕੀ। ਪਹਿਲੀ ਗੱਲ ਤਾਂ ਇਹਨਾਂ ਦਾ ਹੱਕ ਹੀ ਨਹੀਂ ਬਣਦਾ, ਇਹ ਸਾਡੇ ਮਾਲ ਨੂੰ ਹੱਥ ਨਹੀਂ ਲਾ ਸਕਦੇ। ਸਵੇਰ ਤੱਕ ਇਹਨਾਂ ਨੇ ਕੀ ਕੀਤਾ, ਆਈਜੀ ਸਾਹਿਬ ਆਏ, ਉਹਨਾਂ ਨੇ ਵੀ ਪੁੱਛਿਆ ਸਾਨੂੰ। ਮੈਂ ਆਈਜੀ ਸਾਹਿਬ ਨੂੰ ਕਿਹਾ, ਮੇਰੀ ਗੱਲ ਸੁਣੋ, ਅਸੀਂ ਇੱਕ ਨੰਬਰ ਦਾ ਬਿੱਲ ਲੈ ਕੇ ਚੱਲੇ ਆ। ਉਹ ਕਹਿੰਦੇ ਇਲੈਕਸ਼ਨ ਆ ਜੀ, ਇਲੈਕਸ਼ਨ ਦੇ ਵਿੱਚ ਜਾਂ ਤਾਂ ਅਸੀਂ ਹਰਿਆਣਾ 'ਚ ਉਤਰੇ ਹੋਈਏ। ਅੱਛਾ ਹੋਰ ਗੱਲ ਆ, ਕਿਹੜੀ ਇਲੈਕਸ਼ਨ ਦੇ ਵਿੱਚ ਤੀਲੀਆਂ ਕੋਕੇ ਵੰਡਦੇ ਜੀ ਲੋਕੀ? ਸ਼ਰਾਬ ਜਾਂ ਪੈਸਾ ਮੰਗ ਸਕਦੇ ਆ। ਅਨ- ਸਾਡੇ ਚ ਦੋਵਾਂ ਵਿੱਚ ਕੋਈ ਚੀਜ਼ ਨਹੀਂ ਸੀ, ਨਾ ਗੋਲਡ ਸੀ, ਨਾ ਤੀਲੀਆਂ ਅਹ ਆਪਣਾ ਪੈਸਾ ਸੀ, ਨਾ ਡਰੱਗ ਸੀ। ਇਹਨਾਂ ਸਾਨੂੰ ਬੜਾ ਹਰਾਸਮੈਂਟ ਕੀਤਾ ਸਾਰੀ ਰਾਤ, ਇਹ ਸਾਰੇ ਬੰਦੇ ਜਾਗਦੇ ਰਹੇ। ਇਹ ਭਾਈ ਸਾਹਿਬ ਹੋਰ ਨੇ ਇੱਥੇ ਖੜੇ, ਉਹ ਜਿਹੜੇ ਆਪਣਾ ਇਕਬਾਲ ਸਿੰਘ ਦੇ ਲੜਕੇ ਸਾਰੇ, ਹਾਂ ਤੁਸੀਂ ਸਾਰੇ ਬੰਦਿਆਂ ਨੂੰ ਇਹਨਾਂ ਨੇ ਬਹੁਤ ਹਰਾਸ ਕੀਤਾ। ਸਵੇਰੇ ਇਨਕਮ ਟੈਕਸ ਨੂੰ ਕੇਸ ਦੇ ਦਿੱਤਾ। ਭਗਵਾਨ ਦੀ ਕਿਰਪਾ, ਸਾਡੇ ਕੋਲ ਨੰਬਰ ਇੱਕ ਦਾ ਮਾਲ ਹੈ। ਉਹਨਾਂ ਨੇ ਚਲੋ ਜਦੋਂ ਬੰਦਾ ਪੈ ਜਾਂਦਾ, ਅਸੀਂ ਉਹਨਾਂ ਇਨਕਮ ਟੈਕਸ ਵਾਲਿਆਂ ਨੂੰ ਕੁਛ ਨਹੀਂ ਕਹਿੰਦੇ, ਉਹਨਾਂ ਦਾ ਫਰਜ਼ ਹੈ। ਲੇਕਿਨ ਆਰਪੀਐਫ ਦਾ ਕੀ ਮਤਲਬ ਬਣਦਾ ਸਾਡੇ ਵਪਾਰੀਆਂ ਨੂੰ ਤੰਗ ਕਰਨ ਦਾ? ਔਰ ਅੰਮ੍ਰਿਤਸਰ ਤੋਂ ਚਾਲੂ ਹੋ ਗਏ ਨੇ। ਪਹਿਲਾਂ ਕੀ ਸੀ ਵੀ ਇਹ ਚਲੋ ਅੰਬਾਲੇ ਆਏ ਨੇ ਕਿ ਉਹ ਬਹਾਨਾ ਬਣਾਇਆ ਵੀ ਇਲੈਕਸ਼ਨ, ਲੇਕਿਨ ਇਹ ਅਸੀਂ ਗਾਂਹ ਜਾ ਰਹੇ ਹਾਂ, ਅਸੀਂ ਉੱਥੇ ਉਤਰਨਾ ਨਹੀਂ, ਗਾਂਹ ਦੀ ਟਿਕਟ ਹੈ। ਡੀਆਰਐਮ ਕੋ ਵੀ ਅਸੀਂ ਇੱਕ ਰਿਕੁਐਸਟ ਕਰਦੇ ਹਾਂ ਕਿ ਰੇਲਵੇ ਪ੍ਰਾਪਰਟੀ ਫੋਰਸ, ਇਹ ਦੇਖੋ ਕਿੰਨੀਆਂ ਟਿਕਟਾਂ ਕਿੰਨੇ ਬੰਦਿਆਂ ਦੀ ਇਹਨਾਂ ਨੇ ਖਰਾਬ ਕੀਤੀਆਂ ਨੇ, ਇਹ ਰੇਲਵੇ ਦਾ ਕਿੰਨਾ ਵੱਡਾ ਨੁਕਸਾਨ ਹੋ ਰਿਹਾ ਹੈ। ਇਹ ਡੀਆਰਐਮ ਸਾਹਿਬ ਨੂੰ ਇਹ ਚਿੱਠੀਆਂ ਲਿਖਾਂਗੇ ਕਿ ਤੁਸੀਂ ਕਿਸ ਆਧਾਰ ਨਾਲ ਆਰਪੀਐਫ ਨੂੰ ਆਪਣਾ ਘ- ਘਾਟੇ ਜਾਏਗੀ ਰੇਲਵੇ ਤੋਂ ਵ- ਵਪਾਰੀ ਜਾ ਰਿਹਾ, ਨੱਬੇ ਪਰਸੈਂਟ ਵਪਾਰੀ ਗੱਡੀਆਂ 'ਚ ਜਾਂਦਾ ਹੈ। ਉਹਦੇ ਵਿੱਚ ਲਿਖਣ ਵਾਲੇ ਦੀ ਗੱਲ ਕਰੋ। ਮੈਂ ਪੱਤਰਕਾਰਾਂ ਨੂੰ ਕਹਿਣਾ ਚਾਹੁੰਦਾ, ਇਹ ਕੁੰਵਰ ਜੀ ਨੇ ਕਿਹਾ ਨਾ ਜਿਹੜੀ ਗੱਲ, ਉਹਨਾਂ ਸਾਡੇ ਤੇ ਸਮਗਲਿੰਗ ਦਾ ਕੇਸ ਨਹੀਂ ਪਾਇਆ, ਉਹਨਾਂ ਨੂੰ ਗਲਤਫਹਿਮੀ ਹੈ। ਉਹਨਾਂ ਨੇ ਲਿਖਿਆ ਹੈ ਕਿ ਤਸਕਰੀ ਹੋ ਰਹੀ ਹੈ।
ਦਫਾ ਲਾਈ ਇੱਕ ਸੌ ਛਿਆਲੀ ਵੀ ਸਾਡਾ ਬਦਤਮੀਜ਼ੀ ਕੀਤੀ ਆ, ਆਰਪੀਐਫ ਉੱਦਾਂ ਲਾ ਨਹੀਂ ਸਕਦੀ। ਇੱਕ ਸੌ ਛਿਆਲੀ ਦਫਾ ਦਾ ਮਤਲਬ ਇਹ ਆ ਵੀ ਇਹ ਸਾਨੂੰ ਉੱਦਾਂ ਲਾ ਨਹੀਂ ਸਕਦੇ, ਉਹਦੇ ਕਰਕੇ ਵੀ ਇਹ ਸਾਡਾ ਵੱਧ ਬੱਲੇ ਤੇ ਅਸੀਂ ਇਹਨੂੰ ਲਾ ਲਿਆ। ਤਸਕਰੀ ਦਾ ਕੇਸ ਕੋਈ ਨਹੀਂ ਹੈਗਾ, ਲੇਕਿਨ ਉਹਨਾਂ ਜਿਹੜੇ ਪੱਤਰਕਾਰ ਨੇ ਲਿਖਿਆ ਸੀ ਉਹਦੇ ਉਹਦਾ ਜਵਾਬ ਮੰਗਾਂਗੇ। ਇਹ ਆਰਪੀਐਫ ਨੇ ਲਿਖਿਆ ਜਾਂ ਉਹਨਾਂ ਲਿਖਿਆ ਇਹ ਤਸਕਰੀ ਹੋ ਰਹੀ ਹੈ? ਅਸੀਂ ਤਾਂ ਮਾਲ ਵੇਚਦੇ ਹਾਂ।
ਅਖਬਾਰ 'ਚ ਲਿਖਿਆ।
ਹਾਂਜੀ, ਅਖਬਾਰ ਲਿਖਿਆ, ਪਰਚਾ ਦਰਜ ਨਹੀਂ ਹੋਇਆ, ਉਹ ਗ- ਗਲਤ ਫਹਿਮੀ ਉਹਨਾਂ ਨੂੰ।
ਸਾਡੇ ਮਿਹਨਤ ਦੇ ਕਿਤੇ ਨੇ ਤਸਕਰੀ ਗਈ ਜਾਂਦੇ।
ਹਾਂ, ਇਹ ਗੱਲ ਹੈ। ਸੋ ਅਸੀਂ ਸਾਰਿਆਂ ਨੇ ਇੱਥੇ ਰਲ ਮਿਲ ਕੇ ਇੱਕ ਮੀਟਿੰਗ ਕੀਤੀ ਆ ਔਰ ਸਾਰਿਆਂ ਨੇ ਇੱਕ ਮੁੱਠ ਹੋ ਕੇ, ਸਾਡੇ ਦੋ ਧੜੇ ਨਹੀਂ ਸਵਰਨਕਾਰ ਸੰਘ ਦੇ, ਲੇਕਿਨ ਐਸੇ ਸਾਰੇ ਇਕੱਠੇ ਆ। ਕਸ਼ਮੀਰ ਸਿੰਘ ਜੀ ਵੀ ਨੇ, ਸਾਡੇ ਸਵਰਨਕਾਰ ਦੇ ਯਸ਼ਪਾਲ ਜੀ ਚੌਹਾਨ ਜੀ ਨੇ, ਰਵੀ ਜੀ ਨੇ, ਅਨਾਮੇ ਸ਼ਾਹ ਜੀ ਨੇ, ਮੁਖਤਾਰ ਸਿੰਘ, ਸਾਰੇ ਅਸੀਂ ਰਲ ਮਿਲ ਕੇ, ਕਿਉਂਕਿ ਇਹ ਮਸਲਾ ਹੈਗਾ ਰੋਟੀ ਰੋਜੀ ਦਾ। ਐਸ ਲਈ ਅਸੀਂ ਸਰੋਪੇ ਨਹੀਂ ਕਿਸੇ ਨੂੰ ਪਾਉਣੇ ਜਾਂ ਕਿਸੇ ਰੈਲੀ ਨਹੀਂ ਲੜਨੀ, ਨਾ ਇਲੈਕਸ਼ਨ ਨਹੀਂ ਲੜਨੀ। ਇੱਕ ਗਿਆਰਾਂ ਮੈਂਬਰੀ ਕਮੇਟੀ ਜਿਹੜੀ ਆ ਉਹ ਬਣੇਗੀ ਔਰ ਬਣਨ ਤੋਂ ਬਾਅਦ ਅਸੀਂ ਕੂਚ ਕਰਾਂਗੇ ਹਜ਼ਾਰਾਂ ਦੀ ਤਾਦਾਦ 'ਚ ਔਰ ਇਹਨਾਂ ਦਾ ਡੀਜੀਪੀ ਔਰ ਇਹਨਾਂ ਦਾ ਡੀਆਰਐਮ, ਇਹਨਾਂ ਸਾਰੇ ਵੱਡੇ ਅਫਸਰਾਂ ਨੂੰ ਦੱਸਾਂਗੇ ਕਿ ਅਸੀਂ ਕੀ ਹਾਂ। ਅਸੀਂ ਸਭ ਤੋਂ ਜ਼ਿਆਦਾ ਟੈਕਸ ਦਿੰਦੇ ਹਾਂ, ਜੀਐਸਟੀ ਸਭ ਤੋਂ ਜ਼ਿਆਦਾ ਦਿੰਦੇ ਹਾਂ ਔਰ ਇੱਕ ਐਸਾ ਕਿੱਤਾ ਸਾਡਾ ਕਿ ਜਿਹਦੇ ਨਾਲ ਔਰਤਾਂ ਖੂਬਸੂਰਤ ਹੁੰਦੀਆਂ ਨੇ, ਮਾੜੀਆਂ ਨਹੀਂ। ਹਰ ਚੀਜ਼ ਦਾ ਘਰ ਘਰ ਦੇ ਵਿਆਹ ਸ਼ਾਦੀਆਂ ਦੇ ਵਿੱਚ ਇਹ ਚੀਜ਼ ਦੀ ਲੋੜ ਪੈਂਦੀ ਹੈ। ਇਹਨਾਂ ਨੇ ਸਾਨੂੰ ਸਮੈਕੀ ਬਣਾਤਾ, ਇਹਨਾਂ ਸਾਨੂੰ ਤਸਕਰ ਬਣਾਤਾ। ਅਸੀਂ ਇਹਦੇ ਬਾਰੇ ਵੀ ਇਹਨਾਂ ਬਾਰੇ ਕੀ ਕਰਾਂਗੇ। ਜਵੇਦ ਖਾਨ ਐਸਐਚਓ ਅੰਬਾਲਾ, ਉਸਨੇ ਸਭ ਤੋਂ ਜ਼ਿਆਦਾ ਹਰਾਸਮੈਂਟ ਕੀਤਾ। ਅਸੀਂ ਉਹਦੇ ਬਾਰੇ ਵੀ ਸਾਰੇ ਐਕਸ਼ਨ ਸਾਰੇ ਰਲ ਮਿਲ ਕੇ ਲਵਾਂਗੇ। ਅਸੀਂ ਥੋੜੇ ਦਿਨਾਂ ਨੂੰ ਪ੍ਰੈਸ ਕਾਨਫਰੰਸ ਫਿਰ ਸੱਦਾਂਗੇ ਔਰ ਤੁਹਾਨੂੰ ਸਾਰਿਆਂ ਨੂੰ ਦੱਸਾਂਗੇ।
ਸ਼ੱਕ ਦੀ ਨਿਗਾਹ ਨਾਲ ਕਿਉਂ ਦੇਖਿਆ ਜਾ ਰਿਹਾ ਵਪਾਰੀ ਨੂੰ? ਵਪਾਰੀ ਇੰਨਾ ਮੋਟਾ ਟੈਕਸ ਦਿੰਦਾ, ਜੀਐਸਟੀ ਦਿੰਦਾ, ਹਰ ਚੀਜ਼ ਦੇ ਰਿਹਾ, ਫਿਰ ਵੀ ਸ਼ੱਕ ਤੇ ਨਾਲੇ ਹਰਾਸਮੈਂਟ ਕਿਉਂ ਕੀਤੀ ਜਾ ਰਹੀ ਹੈ?
ਕਿੰਨੇ ਵਪਾਰੀ ਸੀਗੇ ਜਿਨ੍ਹਾਂ ਨੂੰ ਹਰਾਸਮੈਂਟ ਕੀਤਾ ਗਿਆ?
ਇਹ ਇਹ ਦੱਸਿਆ ਗਿਆ ਸਾਡੇ ਨਾਮੇ ਸ਼ਾਹ ਜੀ ਨੇ ਕਿ ਇਹ ਪੈਸਾ ਲੈਣਾ ਚਾਹੁੰਦੇ ਨੇ ਜਾਂ ਹਰਾ- ਇਹ ਸਾਡਾ ਵਪਾਰ ਖਤਮ ਕਰਨਾ ਚਾਹੁੰਦੇ ਨੇ।
ਕੀ ਨਾ ਪਹਿਲਾਂ
ਅਸੀਂ ਬਹੁਤ ਮਿਹਨਤੀ। ਇੱਥੇ ਹੁੰਦਾ ਕਿ ਅਗਰ ਅੱਗੇ ਸਾਡੇ ਇੱਥੇ ਸੇਲ ਟੈਕਸ ਵਾਲੇ ਭੌਰਾ ਜੀ ਸੀ, ਉਹਨਾਂ ਨੂੰ ਮੈਂ ਇੱਥੇ ਦੱਸਿਆ ਸੀ ਡਾਈ ਕਿੱਦਾਂ ਕੱਟੀ ਜਾਂਦੀ ਹੈ। ਇੱਕ ਇੱਕ ਵੀ ਡਾਈ ਕੱਟਦੇ ਆ, ਉਸ ਤੋਂ ਬਾਅਦ ਕੋਲੀ ਬਣਦੀ ਆ, ਉਹ ਜੋੜਨ ਵਾਲਾ ਵੱਖਰਾ ਬਣਿਆ, ਛਲਾਈ ਵਾਲਾ ਬਣਿਆ, ਯਾਨੀ ਕਿ ਛੋਟੇ ਛੋਟੇ ਕਾਰੀਗਰ, ਕੋਈ ਦੋ ਸੌ ਕਮਾਉਂਦਾ ਰੋਜ਼ ਦਾ, ਕੋਈ ਚਾਰ ਸੌ ਕਮਾਉਂਦਾ, ਕੋਈ ਪੰਜ ਸੌ ਕਮਾਉਂਦਾ, ਉਹ ਸਾਰਾ ਇਕੱਠਾ ਹੋ ਗਿਆ। ਅਸੀਂ ਰਿਸਕ ਲੈ ਕੇ ਜਾਂਦੇ ਹਾਂ। ਉਸ ਤੋਂ ਬਾਅਦ ਸਾਨੂੰ ਪੇਮੈਂਟ ਲੈਣ ਦਾ ਕੀ ਹਾਲ ਹੁੰਦਾ, ਇਹ ਸਾਰੇ ਵਪਾਰੀ ਚੰਗੀ ਤਰ੍ਹਾਂ ਜਾਣਦੇ ਆ। ਯਾਨੀ ਕਿ ਦੋ ਪਰਸੈਂਟ ਵੀ ਰੁਪਈਆ ਸਾਨੂੰ ਘਰ ਆਉਣ ਤੱਕ ਬੜੀ ਮੁਸ਼ਕਲ ਮਿਲਦਾ ਹੈ ਔਰ ਇਹ ਸਾਨੂੰ ਸਮਝਦੇ ਪਤਾ ਨਹੀਂ ਕਿੰਨੇ ਸ਼ਾਹੂਕਾਰ।
ਆਉਣ ਵਾਲੇ ਸਮੇਂ ਦਾ ਸੰਘਰਸ਼ ਨੂੰ ਕਿਸ ਤਰ੍ਹਾਂ ਤੁਸੀਂ ਲਿਖੋਗੇ?
ਪਿਛਲਾ ਸੰਘਰਸ਼ ਸਾਡਾ ਹੋਇਆ ਸੀ ਸਰਦਾਰ ਜਗਜੀਤ ਸਿੰਘ ਸਹਿਦੇਵ ਜੀ ਰਹਿਨੁਮਾਈ 'ਚ ਹੋਇਆ ਸੀ। ਉਹਦੇ ਵਿੱਚ ਇਹ ਹੋਇਆ ਸੀ, ਇਸ ਤਰ੍ਹਾਂ ਹੀ ਇਹਨਾਂ ਨੇ ਸਾਨੂੰ ਤੰਗ ਕਰਨਾ ਚਾਲੂ ਕੀਤਾ ਸੀ। ਕਈ ਵਾਰੀ ਤਾਂ ਪੂੜੀਆਂ ਕੱਢਦੇ ਸੀ। ਉਦੋਂ ਵੀ ਅਸੀਂ ਉਹਨਾਂ ਦੇ ਜਿਹੜੇ ਸੀਨੀਅਰ ਅਫਸਰ ਨੇ, ਅਸੀਂ ਹਰਿਆਣਾ ਦੇ ਡੀਜੀਪੀ ਨੂੰ ਮਿਲਾਂਗੇ, ਉਸ ਆਈਜੀ ਨੂੰ ਮਿਲਾਂਗੇ ਜਿਹੜੇ ਆ ਕੇ ਸ਼ਾਬਾਸ਼ੀ ਦੇ ਗਏ ਉਹਨਾਂ ਨੂੰ, ਬੱਲੇ ਬੱਲੇ ਐਸਐਚਓ ਸਾਹਿਬ। ਉਹ ਤੁਸੀਂ ਗੱਲ ਤੇ ਸੁਣੋ, ਸੀਨੀਅਰ ਅਫਸਰ ਦਾ ਮਤਲਬ ਇਹ ਹੁੰਦਾ ਕਿ ਕੋਈ ਬੰਦਾ ਹੈ, ਪਹਿਲਾਂ ਮਾਲ ਖੋਲ੍ਹਿਆ, ਉਹਦਾ ਹਿਸਾਬ ਤੇ ਪੁੱਛੋ, ਇਹਦਾ ਬਿੱਲ ਹੈਗਾ, ਇਹ ਕਿਹੜੇ ਬੰਦੇ ਹੈਗੇ ਆ, ਇਹ ਪਿੱਛੇ ਮਾਲ ਬੈਠਾ ਜੇ। ਸੱਤ ਟਾਈਮ ਦਾ ਮਾਲ, ਯਾਨੀ ਕਿ ਪੰਜ ਕਿਲੋ ਮਾਲ ਦੇ ਵਿੱਚ ਸਿਰਫ ਸਾਢੇ ਤਿੰਨ ਸੌ ਗ੍ਰਾਮ ਸੋਨਾ, ਉਹਨੂੰ ਪੰਜ ਕਿਲੋ ਮਾਲ ਸੋਨਾ ਕਹਿ ਤਾ, ਸਾਰੇ ਮਾਲ ਨੂੰ ਸੋਨਾ ਹੀ ਕਹਿ ਤਾ। ਦੇਖੋ ਕਿੰਨੇ ਪੜ੍ਹੇ ਲਿਖੇ ਤੇ ਅਨਪੜ੍ਹ ਲੋਕ ਨੇ ਜਿਨ੍ਹਾਂ ਨੂੰ ਕਿਸੇ ਗੱਲ ਦਾ ਪਤਾ ਨਹੀਂ।
ਪੁਲਿਸ ਅਫਸਰ ਦਾ ਕੀ ਨਾਮ? ਜਵੇਦ ਕੀ?
ਜਵੇਦ ਖਾਨ ਐਸਐਚਓ ਅਹ ਅੰਬਾਲੇ ਕੈਂਟ ਦਾ। ਸਾਡੀ ਅਹ ਗੁਰਜੀਤ ਔਜਲਾ ਜੀ ਐਮਪੀ ਸਾਹਿਬ ਤੇ ਉਹਨਾਂ ਦੇ ਮਾਤਾ ਜੀ ਆਏ ਸੀ, ਉਹ ਆਪ ਨਹੀਂ ਹੈਗੇ। ਅਸੀਂ ਉਹਨਾਂ ਅੱਗੇ ਰਿਕੁਐਸਟ ਕਰਦੇ ਹਾਂ ਕਿ ਉਹ ਆਪਣੀ ਹਾਊਸ ਵਿੱਚ ਗੱਲ ਰੱਖਣ। ਅਸੀਂ ਰਵਨੀਤ ਬਿੱਟੂ ਜੀ ਨੂੰ ਵੀ ਰਿਕੁਐਸਟ ਕਰਦੇ ਹਾਂ ਕਿ ਉਹ ਰੇਲਵੇ ਮੰਤਰੀ ਨੇ ਔਰ ਸਾਡੇ ਸੁਨਿਆਰੇ ਬਰਾਦਰੀ ਦਾ, ਸਵਰਨਕਾਰ ਬਰਾਦਰੀ ਦਾ ਜਿਹੜਾ ਹੈ ਉਹ ਭਲਾ ਸੋਚਣ, ਕਿਉਂਕਿ ਅਸੀਂ ਬਿਲਕੁਲ ਨਿਸ਼ਪਕਸ਼ ਬੰਦੇ ਹਾਂ ਔਰ ਮਿਹਨਤ ਨਾਲ ਕੰਮ ਕਰਦੇ ਹਾਂ।
ਅਸ਼ਵਨੀ ਕੁਮਾਰ ਨਾਮੇ ਸ਼ਾਹ, ਮੈਂ ਆਪਣਾ ਪੰਜਾਬ ਪ੍ਰਧਾਨ ਬੋਲਦਾ ਜੀ। ਇਹ ਜਿਹੜੀਆਂ ਅੱਜ ਤੋਂ ਦਸ ਸਾਲ ਪਹਿਲਾਂ ਵੀ ਇਹੋ ਹੀ ਮੁਸ਼ਕਲ ਆਈਆਂ ਸੀ, ਮੈਂ ਕੁੰਵਰ ਸਾਹਿਬ ਦੀ ਨੌਲੇਜ ਵਿੱਚ ਲਿਆਉਣਾ ਚਾਹੁੰਦਾ ਵਾਂ ਕਿ ਇਹ ਉਹਨਾਂ ਨੇ ਉਸ ਵੇਲੇ ਸਾਡੀ ਬਰਾਦਰੀ ਕੋਲ ਮਾਫੀ ਵੀ ਮੰਗੀ ਤੇ ਉਸ ਬੰਦਿਆਂ ਨੂੰ ਆਪਣੀ ਨੌਕਰੀ ਤੋਂ ਹੱਥ ਵੀ ਧੋਣਾ ਪਿਆ, ਪਰ ਉਹ ਟਾਈਮ ਇਹਨਾਂ ਨੂੰ ਭੁੱਲ ਗਿਆ ਅਫਸਰਾਂ ਨੂੰ ਕਿ ਇਹ ਬਰਾਦਰੀ। ਅੱਜ ਅਸੀਂ ਇੱਥੇ ਬਹਿ ਕੇ ਇੱਕ ਐਲਾਨ ਕਰਦੇ ਹਾਂ ਇਸ ਭਰਾ ਨਾਲ, ਜਿੰਨੇ ਮੇਰੇ ਕੌਮ ਨਾਲ ਇਹਨਾਂ ਨੇ ਧੱਕਾ ਕੀਤਾ, ਉਹ ਅਫਸਰਾਂ ਨੂੰ ਇੰਨੀ ਨਹੀਂ ਨੌਲੇਜ, ਸੱਤ ਟੈਂਚ ਦਾ ਮਾਲ ਜਿਹਦਾ ਛੇ ਕਿਲੋ ਦਾ ਮਾਲ ਦਾ ਢਾਈ ਸੌ ਗ੍ਰਾਮ ਸੋਨਾ ਜਾਂ ਤਿੰਨ ਸੌ ਗ੍ਰਾਮ ਸੋਨਾ ਨਹੀਂ ਬਣਦਾ, ਉਹਨਾਂ ਨੂੰ ਵੀ ਚਾਰ ਦਿਨ ਹਰਾਸਮੈਂਟ ਕੀਤਾ ਵਾ। ਇਹਦਾ ਮਤਲਬ ਉਹ ਧੱਕੇਸ਼ਾਹੀ ਕਰਨ ਨੂੰ ਮਤੀ ਤਿਆਰ ਨੇ ਉੱਥੇ। ਇਹ ਸਾਰੇ ਰਲ ਕੇ ਆਪਣਾ ਕੁੰਵਰ ਸਾਹਿਬ ਮਹੀਨਾ ਬਣਨਾ ਚਾਹੁੰਦੇ ਆ। ਇਹਨਾਂ ਦੇ ਦਬਾਅ ਆ ਕੇ ਇੱਕ ਸੱਤ ਟੈਂਚ ਦਾ ਮਾਲ ਮਾੜਾ ਬੰਦਾ ਆਪਣਾ ਬਣਾ ਕੇ ਰਾਤ ਦਿਨ ਮਹੀਨਾ ਭਰ ਬਣਾਉਂਦਾ ਵਾ ਕਿ ਵੇਚਣ ਵਾਸਤੇ ਜਾਵਾਂਗਾ, ਮੈਂ ਆਪਣੇ ਬਾਲ ਬੱਚੇ ਵਾਸਤੇ ਕੋਈ ਨਾ ਕੋਈ ਕਮਾ ਕੇ ਲਿਆਵਾਂਗਾ। ਉਹਨੂੰ ਵੀ ਮਾਲ ਸੱਤ ਟੈਂਚ ਦਾ ਮਤਲਬ ਸੱਤ ਕਿਲੋ ਮਾਲ ਮਗਰ ਤਿੰਨ ਸੌ ਗ੍ਰਾਮ ਸੋਨਾ ਬਣਦਾ ਵਾ, ਉਹਦੇ ਚੋਂ ਰੋਟੀ ਰੋਜੀ ਉਹਨੇ ਕਮਾ ਕੇ ਲਿਆਣੀ ਹੈ। ਉਹ ਮੁੰਡਿਆਂ ਨੂੰ ਚਾਰ ਦਿਨ ਹਰਾਸਮੈਂਟ ਉੱਥੇ ਬਾਈ ਰੱਖਿਆ, ਉਹਨਾਂ ਦਾ ਨਾਸ ਮਾਰ ਦਿਆ, ਉਹਦਾ ਸੱਤ ਕਿਲੋ ਸੋਨਾ ਬਣਾਤਾ। ਇਹ ਅਫਸਰ ਨੇ ਜਾਂ ਮੱਤ ਬੁੱਧੀ ਨੇ, ਇਹਨਾਂ ਨੂੰ ਪਤਾ ਹੀ ਨਹੀਂ ਆ ਸੋਨਾ ਹੈ ਜਾਂ ਮਗੀ ਮਗੀ ਆਰਟੀਫਿਸ਼ੀਅਲ ਮਾਲ ਆ। ਸਾਡਾ ਵੀਰ ਨੂੰ, ਹਾਂਜੀ, ਸਾਡੇ ਵੀਰ ਨੂੰ ਇੰਨਾ ਕੁ ਧੱਕਾ ਕੀਤਾ। ਇਹ ਆਪਣਾ ਮਾਲ ਕਿਸੇ ਦਾ ਇੰਨਾ ਮਾਲ ਆਪਣੇ ਕੋਲ ਨਹੀਂ ਹੁੰਦਾ, ਸਾਰੇ ਭਰਾਵਾਂ ਦਾ ਅਸੀਂ ਰਲ ਮਿਲ ਕੇ ਮਾਲ ਇੱਕ ਇਕੱਠਾ ਕਰਕੇ ਇਹ ਵੀਰ ਵੇਚਣ ਜਾਂਦਾ ਵਾ। ਇਹਦੇ ਵਿੱਚ ਅਸੀਂ ਪੰਜੀ ਜਾਂ ਵੀਹ ਜਣੇ ਰੋਟੀ ਖਾਂਦੇ ਆ, ਰੋਟੀ ਕਮਾਉਂਦੇ ਆ, ਕਾਰੀਗਰ ਹੁੰਦੇ ਆ, ਕੋਈ ਪਾਲਿਸ਼ ਕਰਦਾ, ਕੋਈ ਸਿਲਾਈ ਕਰਦਾ, ਕੋਈ ਬਣਾਉਣ ਵਾਲਾ ਕਰਦਾ। ਉਹਦੇ ਵਿੱਚ ਸਾਰਿਆਂ ਦੇ ਮੂੰਹ 'ਚ ਰੋਟੀ ਖਾਣ ਵਾਸਤੇ ਉਹ ਅਫਸਰ ਦਾ ਕਦੀ ਕਿਤੇ ਭਲਾ ਨਹੀਂ ਹੋਣਾ ਜਿਹਨੇ ਇਹ ਕਰਮ ਕੀਤਾ ਵਾ। ਇਹ ਸਾਰਿਆਂ ਨੂੰ ਅੱਜ ਦਿਲੀ ਆਤਮਾ ਦੀ ਰੋਈ ਏ ਉਸ ਅਫਸਰਾਂ ਵਾਸਤੇ, ਉਹਨਾਂ ਨੂੰ ਸਾਰੀ ਕੌਮ ਦੀ ਬਦਦੁਆ ਲੱਗੇਗੀ ਜਿਨ੍ਹਾਂ ਨੇ ਇਹ ਨਜਾਇਜ਼ ਕੰਮ ਕੀਤੇ ਆ। ਇਹ ਅਸੀਂ ਅੱਜ ਸੋਨੇ ਨੂੰ ਇਹ ਕਹਿੰਦੇ ਨੇ ਸਮਗਲਰ ਆ, ਸ਼ੁਕਰ ਕਰੋ ਇਹਨੂੰ ਕਿਤੇ ਸਮੈਕ ਨਹੀਂ ਕਹਿਤਾ। ਉਹ ਭੈਂਸ ਅੱਗੇ ਬੀਨ ਵਜਾਉਣ ਵਾਲਾ ਕੰਮ ਆ, ਜਿਨ੍ਹਾਂ ਨੂੰ ਪਤਾ ਹੀ ਨਹੀਂ ਸਮਗਲਰ ਮਾਲ ਕੀ ਹੁੰਦਾ ਵਾ ਤੇ ਜੇਵਰ ਕੀ ਹੁੰਦਾ ਵਾ। ਮੈਂ ਪਿੱਛੇ ਵੀ ਇਹ ਗੱਲ ਇੱਕ ਆਖੀ ਸੀ ਕਿ ਅਸੀਂ ਸਵਰਨਕਾਰ ਹਾਂ, ਇੱਕ ਸੋਨਾ ਹੀ ਵੇਚਣ ਜਾਣਾ, ਸੋਨਾ ਵੇਚਦੇ, ਸਮੈਕ ਨਹੀਂ ਵੇਚਦੇ। ਜਿਨ੍ਹਾਂ ਨੂੰ ਫੜ ਕੇ ਚਾਰ ਚਾਰ ਦਿਨ ਉੱਥੇ ਰੋਲਤਾ, ਚੰਗੇ ਭਲੇ ਮੋਹਤਬਰ ਸਾਡੇ ਅਹੁਦੇਦਾਰ ਮਕੀ ਪ੍ਰਧਾਨ, ਜਿਨ੍ਹਾਂ ਦਾ ਇੱਕ ਨਹੀਂ ਸੁਣੀ ਗਈ, ਉਹਨਾਂ ਦਾ ਸਭ ਕੁਝ ਕਾਗਜ਼ ਵੋਚਰ ਹੁੰਦੇ ਆ। ਤੇ ਕਿਹੜੀ ਇਹਨਾਂ ਨੇ ਇਹੋ ਜਿਹੀ ਮਗੀ ਹਮੀਮ ਛੇੜੀ ਏ ਜਿਹੜੇ ਸਾਡੇ ਬੰਦੇ ਨੂੰ ਇੱਕ ਪੰਦਰਾਂ ਦਿਨਾਂ 'ਚ ਤੀਹ ਤੋਂ ਪੈਂਤੀ ਬੰਦੇ ਇਹਨਾਂ ਨੇ ਰੋਲਦੇ ਆ। ਰੋਲੇ ਉਹ ਬੰਦੇ ਸੌ ਬੰਦੇ ਨੂੰ ਕੰਮ ਦਿੰਦੇ ਆ, ਸੌ ਪਰਿਵਾਰ ਚੱਲਦਾ ਵਾ। ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹਦੇ ਨਾਲ ਸਾਰਾ ਪਰਿਵਾਰ ਮਕੀ ਨਾਸ ਵੱਜੇਗਾ, ਘਰਾਂ ਦੇ ਘਰ ਮਕੀ ਬਰਬਾਦ ਹੋ ਮਕੀ ਹੋਏਗੇ। ਸਾਡੇ ਮੁੰਡੇ, ਸਾਡੇ ਕਾਰੀਗਰ ਹੱਥ ਦਸਤੀ, ਮੈਂ ਕਹਿੰਦਾ ਪਿਆ, ਆਟੋ ਚਲਾਉਣ ਦੇ ਮਕੀ ਅੱਜ ਮਜਬੂਰ ਹੋਏ ਨੇ, ਆਟੋ ਚਲਾ ਰਹੇ ਆ, ਦਸ ਦਸ ਹਜ਼ਾਰ ਰੁਪਈਆ ਮੋਲਾਂ 'ਚ ਕੰਮ ਕਰਦੇ ਆ। ਜਿੰਨਾ ਇਹਨਾਂ ਦਾ ਐਸੇ ਕਾਰਨ ਇੱਕ ਤੇ ਜਿੱਦਾਂ ਇਹਨਾਂ ਨੇ ਮਾਲ ਖਿਲਾ ਲਿਆ ਔਰ ਮਕੀ ਅਖਬਾਰਾਂ 'ਚ, ਅਸੀਂ ਇਹ ਕਹਿੰਦੇ ਆ ਇਹ ਚੋਰਾਂ ਠੱਗਾਂ ਨੂੰ ਇਹਨਾਂ ਨੇ ਚੋਰ ਮਕੀ ਕਹਿਤਾ ਕਿ ਇਹਨਾਂ ਲੋਕਾਂ ਦਾ ਮਾਲ ਜਾਂਦੇ ਆ, ਇਹਨਾਂ ਨੂੰ ਹੁਣ ਡਾਕੂ ਵੀ ਪੈਣਗੇ। ਇਹ ਮਕੀ ਸਰਕਾਰ ਦਾ ਕੰਮ ਹੈ ਕਿ ਜੇ ਸਵਰਨਕਾਰ ਦਾ ਮਾਲ ਕਿਤੇ ਫੜਿਆ, ਉਹਨੂੰ ਸਾਈਡ ਤੇ ਲੈ ਕੇ ਆਰਾਮ ਨਾਲ ਪਹਿਲਾਂ ਵੇਖਣ। ਇਹ ਕੋਈ ਸਮਗਲਰ ਦਾ ਮਾਲ ਨਹੀਂ, ਇਹ ਕੋਈ ਚੋਰੀ ਦਾ ਮਾਲ ਨਹੀਂ, ਇਹ ਕੋਈ ਸਮੈਕ ਦਾ ਮਾਲ ਨਹੀਂ, ਇਹ ਕਾਰੀਗਰ ਮਿਹਨਤ ਦਾ ਮਾਲ ਆ।
ਲੈ ਕੇ ਜਾਂਦੇ ਸਾਰੇ
ਸਾਰੇ ਬਿੱਲ ਕਾਗਜ਼ ਲੈ ਕੇ ਜਾਂਦੇ ਆ।
ਸਾਰੇ ਵਿਖਾਏ ਵੀ ਆ, ਨਹੀਂ ਆ।
ਤੁਹਾਨੂੰ ਕਿਹਾ ਨਾ, ਬੈਂਸ ਅੱਗੇ ਬੀਨ ਵਜਾਉਣ ਦਾ ਕੋਈ ਕੰਮ ਨਹੀਂ। ਜਿਨ੍ਹਾਂ ਨੂੰ ਸੋਨੇ ਦੇ ਆਰਟੀਫਿਸ਼ਲ ਦਾ ਮਾਲ ਨਹੀਂ ਪਤਾ, ਉਹਨਾਂ ਨੂੰ ਬਿੱਲਾਂ ਦਾ ਕਾਗਜ਼ਾਂ ਨਹੀਂ ਪਤਾ।
ਉਹਨਾਂ ਨੂੰ ਕਾਗਜ਼ ਵਿਖਾਏ ਵੀ ਸੋਨੇ।
ਅਸੀਂ ਇਹਦੇ ਵਾਸਤੇ ਗਿਆਰਾਂ ਮੈਂਬਰੀ ਆਪਣੀ ਕਮੇਟੀ ਬਣਾ ਕੇ ਹਰ ਮੈਂਬਰ ਨੂੰ ਇੱਕ ਪੂਰਾ ਮਗੀ ਚੇਤਾਵਨੀ ਦੇਵਾਂਗੇ ਕਿ ਆਪੋ ਆਪਣਾ ਘੱਟ ਤੋਂ ਘੱਟ ਸੌ ਸੌ ਬੰਦਾ ਨਾਲ ਜੋੜੋ। ਇਹ ਮੇਰੇ ਭਰਾ ਇੱਕ ਚੰਚਲ ਸਿੰਘ ਜੀ ਹੈਗੇ ਨੇ ਜਲੰਧਰ ਤੋਂ, ਉਹਨਾਂ ਕੋ ਦੋ ਕਿਲੋ ਮਾਲ ਲੈ ਗਿਆ, ਜਦ ਕਿ ਇਹ ਫੋਰਨ 'ਚ ਵੀ ਆਪਣਾ ਇੱਕ ਨੰਬਰ ਦਾ ਮਾਲ ਵੇਚਦੇ ਆ, ਇੱਕ ਨੰਬਰ ਦਾ ਕੰਮ ਕਰਦੇ ਆ, ਵੋਚਰ ਪੇਪਰ ਇਹਨਾਂ ਕੋਲ ਸਾਰਾ ਕੁਝ ਹੀ, ਫੇਰ ਵੀ ਇਹਨਾਂ ਦਾ ਮਾਲ ਜ਼ਬਤ ਕਰ ਲਿਆ।
ਉਹਨਾਂ ਦੇ ਮਾਲ।